ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੋ ਲੌਂਗ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ। ਜੇਕਰ ਅਸੀਂ ਗੱਲ ਕਰੀਏ ਕਿ ਲੌਂਗ ਦੀ ਵਰਤੋਂ ਲੋਕ ਕਾਫੀ ਸਦੀਆਂ ਤੋਂ ਕਰਦੇ ਆ ਰਹੇ ਨੇ ਤੇ ਲੌਂਗ ਦੀ ਵਰਤੋਂ ਕਰਕੇ ਲੋਕ ਨਾ ਹੀ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਦੂਰ ਕਰਦੇ ਨੇ, ਸਗੋਂ ਆਪਣੇ ਘਰ ਦੇ ਵਿੱਚ ਪੈਸੇ ਦੀ ਕਮੀ ਨੂੰ ਦੂਰ ਕਰ ਰਹੇ ਨੇ, ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰ ਰਹੇ ਨੇ। ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਗਰੀਬੀ ਹੈ, ਪੈਸੇ ਦੀ ਕਮੀ ਹੈ, ਸਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ, ਜਾਂ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਬਹੁਤ ਹੈ ਪਰ ਫਜ਼ੂਲ ਖਰਚ ਦੇ ਵਿੱਚ ਸਾਡਾ ਸਾਰਾ ਪੈਸਾ ਹੈ ਜਿਹੜਾ ਵੇਸਟ ਹੋ ਜਾਂਦਾ ਹੈ, ਸਾਡੇ ਘਰ ਦੇ ਵਿੱਚ ਪੈਸਾ ਸਾਡੀ ਤਿਜੋਰੀ ਦੇ ਵਿੱਚ ਬਿਲਕੁਲ ਵੀ ਨਹੀਂ ਰੁਕਦਾ। ਤੇ ਜੇਕਰ ਤੁਸੀਂ ਦੋ ਲੌਂਗ ਦੇ ਨਾਲ ਇਹ ਉਪਾਅ ਕਰ ਲਓਗੇ, ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਕਦੇ ਵੀ ਪੈਸੇ ਦੀ ਤੁਹਾਡੇ ਘਰ ਦੇ ਵਿੱਚ ਕਮੀ ਨਹੀਂ ਹੋਵੇਗੀ। ਇਹ ਦੋ ਲੌਂਗ ਤੁਹਾਡੀ ਕਿਸਮਤ ਨੂੰ ਬਦਲ ਕੇ ਰੱਖ ਦੇਣਗੇ। ਬਹੁਤ ਹੀ ਸੌਖਾ ਤੇ ਸਰਲ ਉਪਾਅ, ਇਸ ਨੂੰ ਤੁਸੀਂ ਘਰ ਦੇ ਵਿੱਚ ਬੈਠੇ-ਬੈਠੇ ਕਰ ਸਕਦੇ ਹੋ। ਇਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਇੱਕ ਛੋਟਾ ਜਿਹਾ ਲੌਂਗ ਦਾ ਟੁਕੜਾ ਸਾਡੇ ਘਰ ਦੇ ਖਜ਼ਾਨਿਆਂ ਨੂੰ ਕਿਵੇਂ ਭਰ ਕੇ ਰੱਖ ਸਕਦਾ ਹੈ। ਪਰ ਇਹ ਗੱਲ ਬਿਲਕੁਲ ਸੱਚ ਹੈ ਕਿ ਲੌਂਗ ਸਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵ ਊਰਜਾ ਹੁੰਦੀ ਹੈ, ਨੈਗੇਟਿਵਿਟੀ ਹੁੰਦੀ ਹੈ, ਨਕਾਰਾਤਮਕ ਊਰਜਾ ਹੁੰਦੀ, ਉਸ ਨੂੰ ਦੂਰ ਕਰਕੇ ਰੱਖ ਦਿੰਦਾ ਹੈ ਤੇ ਘਰ ਦੇ ਵਿੱਚ ਇਸ ਤਰ੍ਹਾਂ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ ਕਿ ਜਿਸ ਤਰ੍ਹਾਂ ਸਾਡੇ ਘਰ ਦੇ ਵਿੱਚ ਪੈਸੇ ਦੀ ਉੱਪਰੋਂ ਵਰਖਾ ਹੋਣ ਲੱਗ ਜਾਂਦੀ। ਪਹਿਲੇ ਸਮੇਂ ਦੇ ਵਿੱਚ ਜੋ ਸਾਡੇ ਘਰ ਦੇ ਬਜ਼ੁਰਗ ਹੁੰਦੇ ਸਨ, ਉਹ ਇਹ ਲੌਂਗ ਦੇ ਛੋਟੇ-ਛੋਟੇ ਟੋਟਕੇ ਤੇ ਉਪਾਅ ਕਰਕੇ ਆਪਣੇ ਘਰ ਦੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰਦੇ ਸਨ ਤੇ ਉਹ ਇਹਨਾਂ ਉਪਾਅ ਤੇ ਟੋਟਕਿਆਂ ਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਹਨ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਪੈਸੇ ਦੀ ਕਮੀ ਹੈ, ਪੈਸੇ ਦੀ ਤੰਗੀ ਪਰੇਸ਼ਾਨੀ ਹੈ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ ਤੇ ਜਾਂ ਫਿਰ ਤੁਹਾਨੂੰ ਨੀਂਦ ਨਹੀਂ ਆਉਂਦੀ, ਜੇਕਰ ਤੁਹਾਨੂੰ ਨੀਂਦ ਆਉਂਦੀ ਹੈ ਤੇ ਸੁਪਨੇ ਬਹੁਤ ਜ਼ਿਆਦਾ ਬੁਰੇ ਆਉਂਦੇ ਨੇ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਲੌਂਗ ਦੇ ਨਾਲ ਕੀਤੇ ਜਾਣ ਵਾਲੇ ਕੁਝ ਚਮਤਕਾਰੀ ਟੋਟਕੇ ਤੇ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ। ਇਹਨਾਂ ਉਪਾਅ ਨੂੰ ਕਦੋਂ, ਕਿਵੇਂ ਤੇ ਕਿਸ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਅੱਜ ਦੀ ਇਸ ਵੀਡੀਓ ਨੂੰ ਤੁਸੀਂ ਬਿਨਾਂ ਸਕਿਪ ਕੀਤੇ ਐਂਡ ਤੱਕ ਦੇਖਿਓ ਤਾਂ ਜੋ ਕਿ ਤੁਹਾਨੂੰ ਸਹੀ ਜਾਣਕਾਰੀ ਮਿਲ ਸਕੇ, ਕਿਉਂਕਿ ਅੱਧੀ ਅਧੂਰੀ ਜਾਣਕਾਰੀ ਸਾਡੇ ਲਈ ਨੁਕਸਾਨਦਾਇਕ ਹੁੰਦੀ ਹੈ। ਇਸ ਉਪਾਅ ਤੇ ਟੋਟਕੇ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰਿਓ। ਇਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਤੇ ਪੈਸੇ ਦੀ ਕਮੀ ਨਹੀਂ ਹੋਵੇਗੀ, ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਜੇਕਰ ਤੁਹਾਡੇ ਘਰ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਬਿਮਾਰੀ ਚੱਲ ਰਹੀ ਹੈ, ਤੁਹਾਡੇ ਘਰ ਵਿੱਚੋਂ ਬਿਮਾਰੀ, ਲੜਾਈ ਝਗੜੇ, ਕਲੇਸ਼, ਕਹਿਣ ਦਾ ਭਾਵ ਕਿ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਕਿਉਂਕਿ ਜਦੋਂ ਸਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਭਾਵ ਜ਼ਿਆਦਾ ਵੱਧ ਜਾਂਦਾ ਹੈ ਤਾਂ ਸਾਡੇ ਘਰ ਦੇ ਹਾਲਾਤ ਬਿਲਕੁਲ ਖਰਾਬ ਹੋ ਜਾਂਦੇ ਨੇ, ਲੜਾਈ ਝਗੜਾ ਵੱਧ ਜਾਂਦਾ ਹੈ, ਬਿਮਾਰੀਆਂ ਸਾਡੇ ਘਰ ਦੇ ਵਿੱਚ ਆ ਜਾਂਦੀਆਂ ਨੇ, ਪੈਸੇ ਦੀ ਕਮੀ ਹੋ ਜਾਂਦੀ ਹੈ। ਤਾਂ ਉਸ ਸਮੇਂ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਇਸ ਉਪਾਅ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਸਭ ਤੋਂ ਪਹਿਲੇ ਉਪਾਅ ਦੀ ਗੱਲ ਕਰਦੇ ਹਾਂ। ਪਹਿਲਾ ਉਪਾਅ, ਜਿਹੜੇ ਲੋਕਾਂ ਨੂੰ ਰਾਤ ਦੇ ਸਮੇਂ ਨੀਂਦ ਨਹੀਂ ਆਉਂਦੀ ਜਾਂ ਫਿਰ ਡਰਾਵਨੇ ਸੁਪਨੇ ਆਉਂਦੇ ਨੇ, ਜਿਸ ਕਰਕੇ ਉਹ ਡਰ ਜਾਂਦੇ ਨੇ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਤੇ ਉਹਨਾਂ ਨੇ ਕੀ ਕਰਨਾ ਹੈ, ਰਾਤ ਨੂੰ ਸੌਣ ਦੇ ਸਮੇਂ ਆਪਣੇ ਸਿਰਹਾਣੇ ਦੇ ਥੱਲੇ ਦੋ ਲੌਂਗ ਰੱਖ ਕੇ ਉਹਨਾਂ ਨੇ ਸੌਂ ਜਾਣਾ ਹੈ, ਕਿਉਂਕਿ ਸਾਡੀ ਸਿਹਤ ਦੇ ਲਈ ਤੇ ਸਾਡੇ ਲਈ ਨੀਂਦ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਅਸੀਂ ਰਾਤ ਦੇ ਸਮੇਂ ਨਹੀਂ ਸੌਵਾਂਗੇ ਤਾਂ ਦਿਨ ਦੇ ਸਮੇਂ ਅਸੀਂ ਫਰੈਸ਼ ਨਹੀਂ ਹੋਵਾਂਗੇ ਤੇ ਸਾਡਾ ਜਿਹੜਾ ਸੁਭਾਅ ਹੈ ਸਾਰਾ ਦਿਨ ਚਿੜਚਿੜਾ ਰਹਿੰਦਾ ਹੈ, ਗੁੱਸੇ ਵਾਲਾ ਰਹਿੰਦਾ ਹੈ ਤੇ ਸਾਡਾ ਕਿਸੇ ਵੀ ਕੰਮ ਦੇ ਵਿੱਚ ਧਿਆਨ ਨਹੀਂ ਲੱਗਦਾ, ਜਿਸ ਕਰਕੇ ਸਾਡਾ ਕੋਈ ਵੀ ਕੰਮ ਢੰਗ ਤਰੀਕੇ ਦੇ ਨਾਲ ਨਹੀਂ ਹੁੰਦਾ। ਇਸੇ ਤਰ੍ਹਾਂ ਜਿਹੜੇ ਲੋਕਾਂ ਨੂੰ ਰਾਤ ਦੇ ਸਮੇਂ ਨੀਂਦ ਨਹੀਂ ਆਉਂਦੀ ਜਾਂ ਫਿਰ ਹੋਰ ਬੁਰੇ ਸੁਪਨੇ ਆਉਂਦੇ ਨੇ, ਉਹਨਾਂ ਨੇ ਸਿਰਫ ਰਾਤ ਨੂੰ ਸੌਣ ਦੇ ਸਮੇਂ ਆਪਣੇ ਸਿਰਹਾਣੇ ਦੇ ਥੱਲੇ ਸਿਰਫ ਦੋ ਲੌਂਗ ਰੱਖ ਕੇ ਸੌਂ ਜਾਣਾ ਹੈ। ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜਦੋਂ ਅਸੀਂ ਰਾਤ ਦੇ ਸਮੇਂ ਸੌਂਦੇ ਹਾਂ ਤੇ ਸਾਨੂੰ ਉਸ ਸਮੇਂ ਨੀਂਦ ਨਹੀਂ ਆਉਂਦੀ, ਤੇ ਰਾਤ ਦੇ ਸਮੇਂ ਜਿਹੜੀ ਨੈਗੇਟਿਵ ਐਨਰਜੀ ਹੁੰਦੀ ਹੈ ਉਹ ਸਾਡੇ ਆਲੇ ਦੁਆਲੇ ਘੁੰਮਦੀ ਹੈ, ਤੇ ਇਹ ਜਿਹੜਾ ਲੌਂਗ ਹੁੰਦਾ ਹੈ ਇਹ ਨੈਗੇਟਿਵ ਐਨਰਜੀ ਨੂੰ ਆਪਣੇ ਵੱਲ ਖਿੱਚਣ ਦੀ ਸ਼ਕਤੀ ਰੱਖਦਾ ਹੈ। ਜਦੋਂ ਤੁਸੀਂ ਰਾਤ ਨੂੰ ਸੌਣ ਦੇ ਸਮੇਂ ਸਿਰਹਾਣੇ ਦੇ ਥੱਲੇ ਦੋ ਲੌਂਗ ਰੱਖਣੇ ਸ਼ੁਰੂ ਕਰ ਦਿਓਗੇ ਤੇ ਇਸ ਦੇ ਨਾਲ ਤੁਹਾਡੀ ਇਹ ਸਾਰੀ ਪ੍ਰੋਬਲਮ ਹੈ ਜਿਹੜੀ ਉਹ ਦੂਰ ਹੋ ਜਾਵੇਗੀ ਤੇ ਤੁਹਾਨੂੰ ਕਦੇ ਵੀ ਬੁਰੇ ਸੁਪਨੇ ਨਹੀਂ ਆਉਣਗੇ ਤੇ ਤੁਸੀਂ ਇੱਕਦਮ ਚੈਨ ਦੀ ਨੀਂਦ ਸੌਣਾ ਸ਼ੁਰੂ ਕਰ ਦਿਓਗੇ। ਤੇ ਇਹ ਜਿਹੜੇ ਤੁਸੀਂ ਦੋ ਲੌਂਗ ਰਾਤ ਨੂੰ ਸੌਣ ਦੇ ਸਮੇਂ ਸਿਰਹਾਣੇ ਦੇ ਥੱਲੇ ਰੱਖਣੇ ਆ, ਉਹ ਅਗਲੇ ਦਿਨ ਸਵੇਰ ਤੁਸੀਂ ਆਪਣੇ ਘਰ ਤੋਂ ਬਾਹਰ ਚੱਲਦੇ ਹੋਏ ਪਾਣੀ ਦੇ ਵਿੱਚ ਤੁਸੀਂ ਜਾ ਕੇ ਵਹਾ ਆਉਣੇ ਨੇ।
ਇਸ ਤਰ੍ਹਾਂ ਤੁਸੀਂ ਹਰ ਰੋਜ਼ ਰਾਤ ਨੂੰ ਸੌਣ ਦੇ ਸਮੇਂ ਦੋ ਲੌਂਗ ਸਿਰਹਾਣੇ ਦੇ ਥੱਲੇ ਜ਼ਰੂਰ ਰੱਖਿਆ ਕਰੋ ਤੇ ਸਵੇਰ ਦੇ ਸਮੇਂ ਉਹ ਦੋ ਲੌਂਗ ਤੁਸੀਂ ਪਾਣੀ ਦੇ ਵਿੱਚ ਜਾ ਕੇ ਕਰ ਆਇਆ ਕਰੋ ਤੇ ਅਗਲੇ ਦਿਨ ਫਿਰ ਨਵੇਂ ਦੋ ਲੌਂਗ ਰੱਖਿਆ ਕਰੋ। ਇਹ ਕੁਝ ਕੁ ਦਿਨ ਹੀ ਤੁਸੀਂ ਕਰੋਗੇ ਤੇ ਇਸ ਦੇ ਨਾਲ ਤੁਹਾਡੀ ਇਹ ਪ੍ਰੋਬਲਮ ਦੂਰ ਹੋ ਜਾਵੇਗੀ। ਇਹ ਸੀ ਪਹਿਲਾ ਉਪਾਅ ਤੇ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਪੈਸੇ ਦੀ ਪਰੇਸ਼ਾਨੀ ਹੈ ਜਾਂ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ, ਰੁਕਦਾ ਨਹੀਂ, ਜਾਂ ਮਿਹਨਤ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਹੱਥ ਪੈਸਾ ਨਹੀਂ ਆਉਂਦਾ, ਘਰ ਦੇ ਵਿੱਚ ਗਰੀਬੀ, ਕਹਿਣ ਦਾ ਭਾਵ ਕਿ ਪੈਸੇ ਦੀ ਪਰੇਸ਼ਾਨੀ ਨੂੰ ਲੈ ਕੇ ਇਹ ਉਪਾਅ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੇ ਨੇ ਇੱਕ ਸੌ ਅੱਠ ਲੌਂਗ। ਲੌਂਗ ਜ਼ਿਆਦਾਤਰ ਸਾਡੇ ਘਰ ਦੇ ਵਿੱਚ ਅਕਸਰ ਹੁੰਦੇ ਹੀ ਨੇ, ਜੇਕਰ ਤੁਹਾਡੇ ਘਰ ਦੇ ਵਿੱਚ ਨਹੀਂ ਆ ਤਾਂ ਤੁਸੀਂ ਜਾ ਕੇ ਬਾਜ਼ਾਰ ਤੋਂ ਵੀ ਲੈ ਕੇ ਆ ਸਕਦੇ ਹੋ। ਤੇ ਇਹ ਇੱਕ ਸੌ ਅੱਠ ਲੌਂਗ ਜਿਹੜੇ ਤੁਸੀਂ ਲੈਣੇ ਆ, ਉਹਨਾਂ ਦੀ ਤੁਸੀਂ ਇੱਕ ਮਾਲਾ ਬਣਾ ਲੈਣੀ ਹੈ। ਜਿਵੇਂ ਤੁਸੀਂ ਇੱਕ ਮੌਲੀ ਦਾ ਧਾਗਾ ਤੇ ਜਾਂ ਫਿਰ ਤੁਸੀਂ ਇੱਕ ਲਾਲ ਰੰਗ ਦਾ ਧਾਗਾ ਲੈ ਕੇ ਇੱਕ ਲੌਂਗ ਲੈ ਕੇ ਉਹਦੀ ਛੋਟੀ ਜਿਹੀ ਗੱਠ ਮਾਰ ਕੇ ਇਸ ਤਰ੍ਹਾਂ ਸਾਰੀਆਂ ਗੱਠਾਂ ਮਾਰ ਕੇ ਤੁਸੀਂ ਉਹ ਇੱਕ ਮਾਲਾ ਬਣਾ ਲੈਣੀ ਹੈ ਇੱਕ ਸੌ ਅੱਠ ਲੌਂਗ ਦੀ। ਉਸ ਮਾਲਾ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਇੱਕ ਕੋਨੇ ਤੇ ਆਪਣੇ ਘਰ ਦੇ ਅੰਦਰ ਵੱਲ ਕਰਕੇ ਤੁਸੀਂ ਉੱਥੇ ਮਾਲਾ ਨੂੰ ਟੰਗ ਦੇਣਾ ਹੈ, ਜਾਂ ਫਿਰ ਤੁਸੀਂ ਆਪਣੇ ਘਰ ਦਾ ਜਿਹੜਾ ਮੇਨ ਗੇਟ ਤੋਂ ਅੱਗੇ ਜੋ ਸਾਡੇ ਘਰ ਦਾ ਰੂਮ ਦਾ ਪਹਿਲਾ ਫਰੰਟ ਗੇਟ ਹੁੰਦਾ, ਉੱਥੇ ਤੁਸੀਂ ਇਸ ਮਾਲਾ ਨੂੰ ਇੱਕ ਸਾਈਡ ਤੇ ਲਗਾ ਦੇਣਾ ਹੈ ਤੇ ਉਸ ਦੇ ਉੱਪਰ ਕੋਈ ਕੱਪੜਾ ਪਾ ਦੇਣਾ ਤਾਂ ਜੋ ਕਿ ਉਹ ਮਾਲਾ ਆਉਂਦੇ ਜਾਂਦੇ ਲੋਕਾਂ ਨੂੰ ਬਿਲਕੁਲ ਵੀ ਨਜ਼ਰ ਨਾ ਆਵੇ। ਜੇਕਰ ਤੁਸੀਂ ਉਸ ਦੇ ਉੱਪਰ ਕੱਪੜਾ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਉਸ ਦੇ ਅੱਗੇ ਕੋਈ ਸੀਨਰੀ ਜਾਂ ਕੋਈ ਤਸਵੀਰ ਲਗਾ ਸਕਦੇ ਹੋ ਤਾਂ ਜੋ ਕਿ ਉਹ ਮਾਲਾ ਛੁਪ ਜਾਵੇ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਵੀ ਸ਼ੁਰੂ ਹੋਵੇਗਾ ਤੇ ਰੁਕਣਾ ਵੀ ਸ਼ੁਰੂ ਹੋ ਜਾਵੇਗਾ, ਕਿਉਂਕਿ ਕਈ ਲੋਕਾਂ ਦੇ ਕੋਲ ਪੈਸਾ ਹੁੰਦਾ ਤਾਂ ਬਹੁਤ ਏ ਤੇ ਉਹਨਾਂ ਦਾ ਕਹਿਣਾ ਹਮੇਸ਼ਾ ਇਹੀ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਬਹੁਤ ਏ ਪਰ ਸਾਡੇ ਘਰ ਦੇ ਵਿੱਚ ਪੈਸਾ ਟਿਕਦਾ ਨਹੀਂ। ਤੇ ਸਭ ਤੋਂ ਜ਼ਿਆਦਾ ਜ਼ਰੂਰੀ ਕੰਮ ਹੁੰਦਾ ਹੈ ਬਰਕਤ। ਘਰ ਦੇ ਵਿੱਚ ਪੈਸਾ ਆਵੇ, ਉਹ ਪੈਸਾ ਸਾਡੇ ਘਰ ਦੇ ਵਿੱਚ ਰੁਕੇ ਜਾਂ ਸਹੀ ਰਸਤਿਆਂ ਤੇ ਉਹ ਪੈਸਾ ਸਾਡਾ ਖਰਚ ਹੋਵੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਜਾਵੇਗਾ ਤੇ ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਕਈ ਰਸਤੇ ਖੁੱਲ੍ਹ ਜਾਣਗੇ ਜਿਨ੍ਹਾਂ ਦੇ ਬਾਰੇ ਵਿੱਚ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਇੱਕ ਛੋਟਾ ਜਿਹਾ ਉਪਾਅ ਹੈ ਪਰ ਤੁਹਾਡੇ ਘਰ ਦੀ ਸਭ ਤੋਂ ਵੱਡੀ ਪ੍ਰੋਬਲਮ ਜੋ ਕਿ ਪੈਸੇ ਦੀ ਉਸ ਨੂੰ ਦੂਰ ਕਰ ਦੇਵੇਗਾ। ਇਹ ਸੀ ਦੂਸਰਾ ਉਪਾਅ ਤੇ ਗੱਲ ਕਰਦੇ ਹਾਂ ਤੀਸਰੇ ਉਪਾਅ ਦੀ।
ਜਿਵੇਂ ਕਿ ਅਸੀਂ ਦੇਖਦੇ ਹੀ ਆ, ਜਦੋਂ ਸਾਡੇ ਘਰ ਦੇ ਗੇਟ ਤੇ ਕੋਈ ਵੀ ਸਾਧੂ ਸੰਤ ਆਉਂਦਾ ਹੈ ਤਾਂ ਸਾਨੂੰ ਇਸ ਚੀਜ਼ ਦਾ ਤਜਰਬਾ ਹੁੰਦਾ ਹੈ ਕਿ ਇਹ ਬਹੁਤ ਕਰਨੀ ਵਾਲੇ ਆ। ਤੇ ਜਾਂ ਫਿਰ ਜਦੋਂ ਅਸੀਂ ਕਿਸੇ ਮੰਦਰ ਗੁਰਦੁਆਰੇ ਜਾਂਦੇ ਹਾਂ, ਉੱਥੇ ਗੇਟ ਤੇ ਬੈਠੇ ਹੁੰਦੇ ਨੇ ਤੇ ਅਸੀਂ ਅਕਸਰ ਹੀ ਦੇਖਦੇ ਹਾਂ ਉਹਨਾਂ ਨੂੰ। ਇਸ ਤਰ੍ਹਾਂ ਜਦੋਂ ਅਸੀਂ ਕਿਤੇ ਜਾਂਦੇ ਹਾਂ ਤੀਰਥ ਸਥਾਨ ਤੇ ਤੇ ਜਾਂ ਫਿਰ ਸਾਡੇ ਘਰ ਕੋਈ ਸਾਧੂ ਸੰਤ ਆਉਂਦਾ ਹੈ ਤੇ ਉਹਨਾਂ ਨੂੰ ਤੁਸੀਂ ਦੋ ਲੌਂਗ, ਦੋ ਲੌਂਗਾਂ ਦੇ ਨਾਲ ਨਾਲ ਕੁਝ ਕੁ ਸਿੱਕੇ, ਜਿੰਨੀ ਕੁ ਤੁਹਾਡੀ ਸ਼ਰਧਾ ਭਾਵਨਾ ਹੈ ਉਸ ਦੇ ਅਨੁਸਾਰ ਉਹਨਾਂ ਨੂੰ ਦਾਨ ਜ਼ਰੂਰ ਕਰੋ। ਤੇ ਜਦੋਂ ਤੁਸੀਂ ਦਾਨ ਕਰਕੇ ਆਪਣੇ ਘਰ ਨੂੰ ਵਾਪਸ ਮੁੜ ਰਹੇ ਹੋਵੋਗੇ ਤਾਂ ਉਸ ਸਮੇਂ ਤੁਸੀਂ ਆਪਣੇ ਮਨ ਦੇ ਵਿੱਚ ਜਿਹੜੀ ਵੀ ਤੁਹਾਡੀ ਪ੍ਰੋਬਲਮ, ਮੁਸ਼ਕਲ ਜਾਂ ਮਨੋਕਾਮਨਾ ਹੈ, ਉਹ ਤੁਸੀਂ ਬੋਲ ਦੇਣੀ ਹੈ, ਉਹ ਤੁਹਾਡੀ ਮਨੋਕਾਮਨਾ ਪੂਰੀ ਹੋ ਜਾਵੇਗੀ। ਇਹ ਉਪਾਅ ਜਿਹੜਾ ਇਹ ਆਪਣੀ ਹਰ ਇੱਕ ਮਨੋਕਾਮਨਾ ਨੂੰ ਪੂਰਾ ਕਰਨ ਦੇ ਲਈ ਇਹ ਇੱਕ ਕਿਸਮ ਦਾ ਸਾਡੇ ਲਈ ਵਰਦਾਨ ਹੁੰਦਾ ਹੈ ਕਿ ਅਸੀਂ ਜੋ ਵੀ ਕੁਝ ਚਾਹੁੰਦੇ ਹਾਂ ਉਹ ਸਾਡੇ ਲਈ ਸਾਨੂੰ ਮਿਲਣ ਵਾਲਾ ਹੈ ਜਾਂ ਫਿਰ ਸਾਡੇ ਲਈ ਪੂਰਾ ਹੋਣ ਵਾਲਾ ਹੈ। ਜਿਹੜੇ ਤੁਸੀਂ ਸਿੱਕੇ ਦਾਨ ਕਰਨੇ ਨੇ ਉਹ ਤੁਸੀਂ ਆਪਣੀ ਮਰਜ਼ੀ ਤੇ ਸ਼ਰਧਾ ਦੇ ਮੁਤਾਬਕ ਦਾਨ ਕਰਨੇ ਨੇ। ਇੱਕ ਰੁਪਏ ਦਾ ਵੀ ਹੋ ਸਕਦਾ ਸਿੱਕਾ, ਦੋ ਦਾ ਵੀ, ਪੰਜ ਦਾ ਵੀ, ਉਹ ਤੁਹਾਡਾ ਜਿੰਨਾ ਮਨ ਕਰੇ ਉਹ ਤੁਸੀਂ ਦਾਨ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਅਗਲੇ ਉਪਾਅ ਦੀ ਗੱਲ ਕਰਦੇ ਹਾਂ। ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡਾ ਪਰਸ ਹਮੇਸ਼ਾ ਖਾਲੀ ਰਹਿੰਦਾ ਹੈ, ਸਾਡੇ ਪਰਸ ਦੇ ਵਿੱਚ ਕਦੇ ਵੀ ਪੈਸੇ ਨਹੀਂ ਹੁੰਦੇ, ਤਾਂ ਸਾਡੀ ਤਿਜੋਰੀ ਹਮੇਸ਼ਾ ਖਾਲੀ ਰਹਿੰਦੀ, ਤੇ ਉਹਨਾਂ ਨੇ ਕੀ ਕਰਨਾ ਹੈ ਕਿ ਬੇਸ਼ੱਕ ਉਹਨਾਂ ਦਾ ਪਰਸ ਖਾਲੀ ਹੈ ਜਾਂ ਤਿਜੋਰੀ ਖਾਲੀ ਹੈ ਤੇ ਉੱਥੇ ਉਹਨਾਂ ਨੇ ਦੋ ਲੌਂਗ ਰੱਖ ਦੇਣੇ ਨੇ। ਲੌਂਗ ਜਿਹੜੇ ਰੱਖਣੇ ਨੇ ਉਹ ਫੁੱਲ ਵਾਲੇ ਤੇ ਬਿਲਕੁਲ ਸਾਬਤ ਹੋਣੇ ਚਾਹੀਦੇ ਨੇ। ਜੇਕਰ ਤੁਹਾਡਾ ਪਰਸ ਖਾਲੀ ਵੀ ਹੈ, ਤੁਸੀਂ ਇੱਕ ਵਾਰ ਤੇ ਆਪਣੇ ਤਜਰਬੇ ਦੇ ਲਈ ਤੁਸੀਂ ਆਪਣੇ ਖਾਲੀ ਪਰਸ ਦੇ ਵਿੱਚ ਦੋ ਲੌਂਗ ਰੱਖ ਦਿਓ। ਤੁਸੀਂ ਦੇਖੋਗੇ ਕਿ ਉਹ ਖਾਲੀ ਪਰਸ ਤੁਹਾਡਾ ਕੁਝ ਹੀ ਦਿਨਾਂ ਦੇ ਵਿੱਚ ਪੈਸਿਆਂ ਦੇ ਨਾਲ ਭਰ ਜਾਵੇਗਾ ਤੇ ਜਿਹੜੀ ਤੁਹਾਡੀ ਖਾਲੀ ਤਿਜੋਰੀ ਰਹਿੰਦੀ ਹਮੇਸ਼ਾ, ਉਸ ਦੇ ਵਿੱਚ ਵੀ ਪੈਸਾ ਰੁਕਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਜਿਹੜਾ ਲੌਂਗ ਏ, ਇਹ ਹਰ ਇੱਕ ਉਪਾਅ ਨੂੰ ਜਦੋਂ ਅਸੀਂ ਕਰਦੇ ਹਾਂ ਲੌਂਗ ਦੇ ਨਾਲ, ਤੇ ਜਿਹੜੀ ਵੀ ਚੀਜ਼ ਦੇ ਲਈ ਅਸੀਂ ਕਰਦੇ ਹਾਂ ਆਪਣੀ ਮਨੋਕਾਮਨਾ ਦੇ ਲਈ, ਕਿਸੇ ਵੀ ਚੀਜ਼ ਦੇ ਲਈ, ਉਸ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ, ਆਪਣੇ ਵੱਲ ਖਿੱਚਦਾ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ, ਪੈਸਾ ਖੁਦ ਬਰ ਖੁਦ ਚੱਲ ਕੇ ਤੁਹਾਡੇ ਕੋਲ ਆਉਂਦਾ ਹੈ ਤੇ ਜਿੰਨੀਆਂ ਤੁਹਾਡੀਆਂ ਪ੍ਰੋਬਲਮ ਤੇ ਮੁਸ਼ਕਲਾਂ ਹੁੰਦੀਆਂ ਨੇ ਨਾ, ਉਹ ਵੀ ਸਾਰੀਆਂ ਦੂਰ ਹੋ ਜਾਂਦੀਆਂ ਨੇ। ਇਹ ਇੱਕ ਬਹੁਤ ਹੀ ਛੋਟਾ ਤੇ ਸਰਲ ਜਿਹਾ ਉਪਾਅ ਹੈ। ਇਹ ਤੁਸੀਂ ਦੋ ਲੌਂਗ ਆਪਣੇ ਪਰਸ ਦੇ ਵਿੱਚ ਇੱਕ ਵਾਰ ਜ਼ਰੂਰ ਰੱਖ ਕੇ ਦੇਖਣਾ, ਅਜਮਾ ਕੇ ਜ਼ਰੂਰ ਦੇਖਿਓ, ਤੁਹਾਨੂੰ ਆਪਣੇ ਆਪ ਹੀ ਇਸ ਦੇ ਚਮਤਕਾਰੀ ਫਾਇਦੇ ਦੇਖਣ ਨੂੰ ਮਿਲਣਗੇ। ਇਹ ਸਨ ਲੌਂਗ ਦੇ ਨਾਲ ਕੀਤੇ ਜਾਣ ਵਾਲੇ ਕੁਝ ਛੋਟੇ-ਛੋਟੇ ਚਾਰ ਉਪਾਅ, ਜਿਹੜੇ ਇਹ ਉਪਾਅ ਦੇਖਣ ਨੂੰ ਬਿਲਕੁਲ ਸਿੰਪਲ ਤੇ ਛੋਟੇ ਲੱਗਦੇ ਆ, ਪਰ ਸਾਡੇ ਘਰ ਦੀਆਂ ਵੱਡੀਆਂ-ਵੱਡੀਆਂ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਆ। ਜਦੋਂ ਅਸੀਂ ਇਹਨਾਂ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਾਂਗੇ, ਉਸ ਸਮੇਂ ਇਹਨਾਂ ਦਾ ਸਾਨੂੰ ਰਿਜ਼ਲਟ ਵੀ ਜ਼ਰੂਰ ਮਿਲੇਗਾ।
ਤੇ ਸਭ ਤੋਂ ਵੱਡੀ ਤੇ ਖਾਸ ਗੱਲ ਕਿ ਲੌਂਗ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਕਦੇ ਵੀ ਖਾਲੀ ਨਹੀਂ ਜਾਂਦਾ। ਤੁਸੀਂ ਇੱਕ ਵਾਰ ਜ਼ਰੂਰ ਇਹ ਉਪਾਅ ਕਰਕੇ ਦੇਖੋ। ਇਹਨਾਂ ਉਪਾਅ ਨੂੰ ਕਰਨ ਸਮੇਂ ਨਾ ਤਾਂ ਤੁਹਾਡਾ ਇੱਕ ਵੀ ਰੁਪਏ ਦਾ ਖਰਚਾ ਹੋਣ ਵਾਲਾ ਹੈ ਤੇ ਨਾ ਹੀ ਤੁਹਾਨੂੰ ਆਪਣੇ ਘਰ ਤੋਂ ਬਾਹਰ ਜਾਣ ਦੀ ਕਿਤੇ ਜ਼ਰੂਰਤ ਹੈ। ਆਪਣੇ ਘਰ ਦੇ ਵਿੱਚ ਬੈਠੇ ਹੋਏ ਤੁਸੀਂ ਆਰਾਮ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਲੌਂਗ ਦੇ ਨਾਲ ਕੀਤੇ ਜਾਣ ਵਾਲੇ ਛੋਟੇ-ਛੋਟੇ ਉਪਾਅ ਤੁਹਾਡੇ ਨਾਲ ਅੱਜ ਸਾਂਝੇ ਕੀਤੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।